ਤੇ ਜਦੋਂ ਪਿੰਡ ਦੇ ਵਿੱਚ ਦਮਦਮੀ ਟਕਸਾਲ ਦਾ ਜਥਾ ਆਇਆ, ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਜਿਹੜੇ ਕਿ ਵਿੱਦਿਆ ਮਾਰਤੰਡ ਹੋਏ, ਇੰਨਾ ਗਿਆਨ ਦਾ ਭੰਡਾਰ ਗੁਰੂ ਸਾਹਿਬ ਨੇ ਉਹਨਾਂ ਨੂੰ ਬਖਸ਼ਿਆ, ਜਦੋਂ ਕਥਾ ਕਰਦੇ ਨੇ ਤੇ ਉਸ ਵੇਲੇ ਸੰਗਤ ਇਕਾਗਰਚਿਤ ਹੋ ਕੇ ਬੈਠ ਜਾਂਦੀ। ਪ੍ਰਭਾਵ ਪੈਂਦਾ ਸੀ ਉਹਨਾਂ ਦੇ ਬਚਨਾਂ ਦਾ, ਕਿਉਂਕਿ ਕਮਾਈ ਵਾਲੇ ਸਨ। ਹੁਣ ਜਦੋਂ ਉਹ ਪਿੰਡ ਰੋਡੇ ਵਿੱਚ ਆਏ ਤੇ ਮਹਾਂਪੁਰਖਾਂ ਨੇ ਕਥਾ ਕੀਤੀ ਤੇ ਕਥਾ ਦੇ ਵਿੱਚ ਗੁਰਸਿੱਖਾਂ ਦੇ ਉੱਚੇ ਸੁੱਚੇ ਜੀਵਨ ਦਾ ਜ਼ਿਕਰ ਕੀਤਾ। ਭਾਈ, ਗੁਰੂ ਕੇ ਪਿਆਰ ਵਾਲੇ ਗੁਰਸਿੱਖ ਇੰਨੀ ਇੰਨੀ ਬਾਣੀ ਪੜ੍ਹਦੇ ਸਨ, ਉਹ ਕਿੰਨੇ ਕਿੰਨੇ ਪਾਠ ਜਪਜੀ ਸਾਹਿਬ ਦੇ ਕਰਦੇ ਸਨ। ਉਸ ਵੇਲੇ ਤੋਂ ਮਨ ਦੇ ਵਿੱਚ ਇੱਕ ਇੱਛਾ ਪੈਦਾ ਹੋਈ ਵੀ ਉਹਨਾਂ ਗੁਰਸਿੱਖਾਂ ਵਾਂਗੂ ਆਪਾਂ ਵੀ ਕਮਾਈ ਕਰੀਏ। ਭਾਈ ਜਰਨੈਲ ਸਿੰਘ ਵਾਪਸ ਘਰ ਪਰਤੇ ਨੇ, ਪਿਤਾ ਜੀ ਨੂੰ ਕਿਹਾ, ਜੀ ਮੈਂ ਵੀ ਨਾ ਹੁਣ ਅੱਜ ਤੋਂ ਇਹ ਨੇਮ ਬਣਾ ਲੈਣਾ ਵੀ 21 ਪਾਠ ਜਪਜੀ ਸਾਹਿਬ ਦੇ ਉਹ ਰੋਜ਼ ਕਰਨੇ ਨੇ। ਇਹ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਕੇ ਨੇਮ ਬਣਾ ਲਿਆ। 13 ਕੁ ਸਾਲ ਦੀ ਉਮਰ ਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਬਚਪਨ ਦੇ ਵਿੱਚ ਹੀ 21 ਪਾਠ ਜਪਜੀ ਸਾਹਿਬ ਦਾ ਰੋਜ਼ ਦਾ ਉਹਨਾਂ ਦਾ ਨਿਤਨੇਮ ਸੀ 13 ਸਾਲਾਂ ਦੀ ਉਮਰ ਦੇ ਵਿੱਚ। ਤੇ ਅੱਜ ਅਸੀਂ ਇੰਨੇ ਇੰਨੇ ਵਰ੍ਹਿਆਂ ਦੇ ਹੋ ਗਏ, ਮਾਫ ਕਰਨਾ ਵੀ ਸਾਨੂੰ ਤੇ ਸਾਡਾ ਆਧਾਰ ਜੋ ਜਪਜੀ ਸਾਹਿਬ ਦੀ ਬਾਣੀ ਹੈ, ਅਸੀਂ ਕਈ ਤੇ ਜਪਜੀ ਸਾਹਿਬ ਵੀ ਨਹੀਂ ਪੜ੍ਹਦੇ। 13 ਸਾਲ ਦੀ ਉਮਰ ਦੇ ਵਿੱਚ 21 ਪਾਠ ਜਪਜੀ ਸਾਹਿਬ ਦੇ ਕਰਨੇ। ਇਸੇ ਪ੍ਰਕਾਰ ਲਗਨ ਲੱਗੀ ਰਹੀ, ਟਕਸਾਲ ਦੇ ਨਾਲ ਸੰਬੰਧ ਬਣਿਆ। ਤੇ ਉਸ ਵੇਲੇ ਮਹਾਂਪੁਰਖਾਂ ਨੇ ਪੁੱਛਿਆ, ਇੱਕ ਵਾਰੀ ਫਿਰ ਮਿਲਣੀ ਹੋਈ, ਕਹਿਣ ਲੱਗੇ, ਭਾਈ ਜਰਨੈਲ ਸਿੰਘ ਕਿੰਨੇ ਪਾਠ ਕਰਦੇ, ਕੀ ਨਿਤਨੇਮ ਕਰਦੇ? ਜੀ ਨਿਤਨੇਮ ਤੋਂ ਅਲੱਗਾ 21 ਪਾਠ ਜਪਜੀ ਸਾਹਿਬ ਦੇ ਕਰੀਦੇ ਹਨ। ਤੇ ਮਨ ਦੀ ਜਿਹੜਾ ਇੱਛਾ ਸੀ ਉਹ ਵੀ ਮਹਾਂਪੁਰਖਾਂ ਦੇ ਅੱਗੇ ਵਿਅਕਤ ਕੀਤੀ, ਜੇ ਮਨ ਦੇ ਵਿੱਚ ਇੱਛਾ ਹੈ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕਰਾਂ। ਕਹਿਣ ਲੱਗੇ, ਫਿਰ 51 ਪਾਠਾਂ ਦਾ ਨੇਮ ਬਣਾ। ਹੁਣ ਅਭਿਆਸੀ ਗੁਰਸਿੱਖ ਉਹ ਆਪਣੇ ਜੀਵਨ ਦਾ ਕੋਈ ਨਾ ਕੋਈ ਨੇਮ ਜ਼ਰੂਰ ਬਣਾਉਂਦੇ। ਇਹ ਨਹੀਂ ਕਹਿਣਾ ਵੀ ਗਿਣਤੀਆਂ ਮਿਣਤੀਆਂ ਦੇ ਚੱਕਰ ਦੇ ਵਿੱਚ ਪੈ ਗਏ, ਨਹੀਂ। ਜੇਕਰ ਕਿਸੇ ਮੰਜ਼ਿਲ ਤੇ ਪਹੁੰਚਣਾ, ਉਹ ਮੰਜ਼ਿਲ ਨੂੰ ਮਿੱਥਣਾ ਪੈਂਦਾ। ਫਿਰ 51 ਪਾਠ ਜਪਜੀ ਸਾਹਿਬ ਦਾ ਰੋਜ਼ ਦਾ ਨੇਮ ਬਣਾ ਲਿਆ। ਇਹੋ ਜਿਹੀ ਲਗਨ ਲੱਗੇ ਉਹ ਮਹਾਨ ਮਹਾਂਪੁਰਖ, ਅੱਜ ਉਹਨਾਂ ਦੀ ਛਵੀ ਨੂੰ ਹੋਰ ਤਰੀਕੇ ਬਣਾ ਦਿੱਤਾ ਗਿਆ, ਪਰ ਜਿੰਨਾ ਉਹਨਾਂ ਦਾ ਜਪ ਤਪ ਸੀ, ਕਹਿਣ ਲੱਗੇ 21 ਪਾਠਾਂ ਤੋਂ ਸ਼ੁਰੂ ਹੋ ਕੇ 51 ਪਾਠ ਜਪਜੀ ਸਾਹਿਬ ਦੇ ਹੋਏ ਤੇ 51 ਪਾਠਾਂ ਤੋਂ ਰੋਜ਼ ਦਾ ਨੇਮ ਹੋਇਆ। ਨਿਤਨੇਮ ਤੋਂ ਅਲੱਗਾ ਪੰਜ ਗ੍ਰੰਥੀ ਦਾ ਨਿਤਨੇਮ, 101 ਪਾਠ ਜਪਜੀ ਸਾਹਿਬ ਦੇ ਤੇ ਇੱਕ ਮਹੀਨੇ ਦੇ ਵਿੱਚ ਸਹਿਜ ਪਾਠ ਦਾ ਉਹ ਭੋਗ ਪਾਉਂਦੇ ਸਨ। ਹਰ ਮਹੀਨੇ ਸੰਗਰਾਂਦ ਵਾਲੇ ਦਿਨ ਨਾਲੇ ਪਾਠ ਦਾ ਭੋਗ ਪਾਣਾ ਸਹਿਜ ਪਾਠ ਦਾ ਤੇ ਅਗਲਾ ਸਹਿਜ ਪਾਠ ਆਰੰਭ ਕਰ ਲੈਣਾ। ਇੰਨਾ ਨੇਮ ਸੀ ਉਹਨਾਂ ਮਹਾਂਪੁਰਖਾਂ ਦਾ। ਤੇ ਤਾਂ ਹੀ ਸੰਗਤ ਜੀ, ਜੇ ਸ਼ਬਦ ਦੇ ਲੜ ਲੱਗੇ ਸਨ ਤੇ ਉਹਨਾਂ ਦੀ ਇੰਨੀ ਉੱਚੀ ਸੁੱਚੀ ਸ਼ਖਸੀਅਤ ਘੜੀ ਗਈ। ਜਿਹੜੇ ਗੁਰੂ ਕੇ ਪ੍ਰੇਮ ਦੇ ਵਿੱਚ ਰੱਤੇ ਸਨ, ਉਹ ਡੋਲੇ ਨਹੀਂ। ਇਬਾਦਤ ਤੋਂ ਬਿਨਾਂ ਸ਼ਹਾਦਤ ਵੀ ਪ੍ਰਾਪਤ ਨਹੀਂ ਹੁੰਦੀ। ਇਬਾਦਤਾਂ ਵਾਲੇ ਹੀ ਸ਼ਹਾਦਤਾਂ ਦੇਣ ਦਾ ਉਹ ਜਿਗਰਾ ਰੱਖਦੇ ਨੇ।